ਮੂੰਹ 'ਤੇ ਕਰਨ ਸਿਫ਼ਤਾਂ, ਪਿੱਠ ਦੇ ਪਿੱਛੇ ਕਰਨ ਬੁਰਾਈਆਂ, ਜੋ ਉਤਲੇ ਉਤਲੇ ਮਨੋਂ ਦੇਣ ਅਸੀਸਾਂ, ਜੋ ਤੁਹਾਡੀਆਂ ਅੰਦਰੋਂ ਚਾਹੁਣ ਤਬਾਹੀਆਂ। ਇਹੋ ਜਿਹੇ ਬੰਦਿਆਂ ਦਾ ਛੱਡਿਆ ਪੱਲਾ ਹੀ ਚੰਗਾ ਏ, ਮਾੜੇ ਸੱਜਣਾਂ ਨਾਲੋਂ ਬੰਦਾ ਕੱਲਾ ਹੀ ਚੰਗਾ ਏ। ਸਾਨੂੰ ਉਸ ਇਨਸਾਨ ਨਾਲ ਕਦੇ ਵੀ ਦੋਸਤੀ ਨਹੀਂ ਰੱਖਣੀ ਚਾਹੀਦੀ ਜੋ ਤੁਹਾਡੇ ਨਾਲ ਰਹਿ ਕੇ ਹੀ ਤੁਹਾਡਾ ਬੁਰਾ ਕਰੇ ਅਤੇ ਹਰ ਟਾਈਮ ਤੁਹਾਡੇ ਬਾਰੇ ਮਾੜਾ ਹੀ ਸੋਚਦਾ ਰਹੇ। ਜੋ ਇਨਸਾਨ ਤੁਹਾਡੇ ਬਾਰੇ ਹਰ ਟਾਈਮ ਮਾੜਾ ਸੋਚਦਾ ਰਹਿੰਦਾ ਹੈ, ਉਸ ਇਨਸਾਨ ਤੋਂ ਸਾਨੂੰ ਦੂਰ ਹੀ ਰਹਿਣਾ ਚਾਹੀਦਾ ਹੈ। ਜੇ ਆਪਾਂ ਕਿਸੇ ਮਾੜੇ ਇਨਸਾਨ ਨਾਲ ਦੋਸਤੀ ਰੱਖਾਂਗੇ ਅਤੇ ਉਸ ਇਨਸਾਨ ਨਾਲ ਰਹਾਂਗੇ, ਤਾਂ ਇਸ ਦੁਨੀਆ ਵਿੱਚ ਲੋਕਾਂ ਦੀਆਂ ਨਜ਼ਰਾਂ ਵਿੱਚ ਆਪਾਂ ਵੀ ਮਾੜੇ ਨਜ਼ਰ ਆਵਾਂਗੇ। ਇਸ ਲਈ ਸਾਨੂੰ ਹਮੇਸ਼ਾ ਹੀ ਚੰਗੇ ਇਨਸਾਨਾਂ ਨਾਲ ਦੋਸਤੀ ਰੱਖਣੀ ਚਾਹੀਦੀ ਹੈ, ਕਿਉਂਕਿ ਚੰਗੇ ਇਨਸਾਨ ਦੇ ਖਿਆਲ ਵੀ ਚੰਗੇ ਹੁੰਦੇ ਹਨ ਅਤੇ ਉਹ ਚੰਗਾ ਇਨਸਾਨ ਲੋਕਾਂ ਦੀ ਨਜ਼ਰਾਂ ਵਿੱਚ ਬਹੁਤ ਹੀ ਵਧੀਆ ਲੱਗਦਾ ਹੈ। ਜੋ ਇਨਸਾਨ ਮਾੜੇ ਹੁੰਦੇ ਹਨ, ਉਹ ਹਮੇਸ਼ਾ ਹੀ ਤੁਹਾਡੇ ਮੂੰਹ 'ਤੇ ਤੁਹਾਡੇ ਨਾਲ ਮਿੱਠੇ ਮਿੱਠੇ ਸ਼ਬਦ ਬੋਲਦੇ ਹਨ ਅਤੇ ਤੁਹਾਡੀ ਪਿੱਠ ਪਿੱਛੇ ਹਮੇਸ਼ਾ ਹੀ ਤੁਹਾਡੇ ਬਾਰੇ ਗਲਤ ਸ਼ਬਦ ਬੋਲਦੇ ਰਹਿੰਦੇ ਹਨ। ਇੰਨੀ ਛੇਤੀ ਨਹੀਂ ਝੋਲੀਆਂ ਭਰ ਦਿੰਦਾ ਰੱਬ, ਸਾਨੂੰ ਅਜ਼ਮਾਉਣਾ ਜ਼ਰੂਰ ਅਜ਼ਮਾਉਂਦਾ ਜ਼ਰੂਰ ਹੈ, ਬਸ ਥੋੜ੍ਹਾ ਜਿਹਾ ਸਬਰ ਜਿਹਾ ਰੱਖਣਾ ਪੈਂਦਾ ਹੈ, ਸਮਾਂ ਆਉਣ 'ਤੇ ਰਜਾਉਂਦਾ ਜ਼ਰੂਰ ਹੈ। ਜੇ ਸਾਨੂੰ ਰੱਬ 'ਤੇ ਭਰੋਸਾ ਨਹੀਂ ਤਾਂ ਸਾਨੂੰ ਕਿਸੇ ਵੀ ਇਨਸਾਨ 'ਤੇ ਭਰੋਸਾ ਨਹੀਂ। ਜਦੋਂ ਅਸੀਂ ਰੱਬ 'ਤੇ ਭਰੋਸਾ ਨਹੀਂ ਕਰਦੇ ਤਾਂ ਫਿਰ ਸਾਡੀ ਜ਼ਿੰਦਗੀ ਵਿੱਚ ਸਾਨੂੰ ਕੁਝ ਵੀ ਨਹੀਂ ਮਿਲਦਾ। ਇਸ ਲਈ ਸਾਨੂੰ ਕੁਝ ਵੀ ਹਾਸਲ ਨਹੀਂ ਹੁੰਦਾ ਅਤੇ ਫਿਰ ਅਸੀਂ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਪਾਉਂਦੇ। ਇਸ ਲਈ ਜਦੋਂ ਅਸੀਂ ਰੱਬ 'ਤੇ ਭਰੋਸੇ ਕਰਦੇ ਹਾਂ ਤਾਂ ਫਿਰ ਸਾਨੂੰ ਸਾਡੀ ਜ਼ਿੰਦਗੀ ਵਿੱਚ ਸਭ ਕੁਝ ਹਾਸਲ ਹੋ ਜਾਂਦਾ ਹੈ। ਇਸ ਤਰ੍ਹਾਂ ਅਸੀਂ ਰੱਬ ਦੀ ਮਿਹਰ ਦੇ ਨਾਲ ਅਸੀਂ ਆਪਦੀ ਮੰਜ਼ਿਲ ਤੱਕ ਪਹੁੰਚ ਜਾਂਦੇ ਹਾਂ। ਜਦੋਂ ਸਾਡੇ 'ਤੇ ਰੱਬ ਦੀ ਮਿਹਰ ਹੁੰਦੀ ਹੈ ਤਾਂ ਉਸ ਟਾਈਮ ਜਦੋਂ ਅਸੀਂ ਆਪਦੀ ਮੰਜ਼ਿਲ ਵੱਲ ਜਾਂਦੇ ਹਾਂ ਤਾਂ ਫਿਰ ਸਾਡੇ ਰਾਹ ਵਿੱਚ ਕੋਈ ਵੀ ਰੁਕਾਵਟ ਨਹੀਂ ਆਉਂਦੀ। ਰੱਬ ਤੋਂ ਸਾਨੂੰ ਸਭ ਕੁਝ ਸਮੇਂ ਅਨੁਸਾਰ ਮਿਲ ਜਾਂਦਾ ਹੈ। ਰੱਬ ਤੋਂ ਕੁਝ ਵੀ ਲੈਣ ਤੋਂ ਪਹਿਲਾਂ ਇਨਸਾਨ ਨੂੰ ਸਬਰ ਰੱਖਣ ਦੀ ਜ਼ਰੂਰਤ ਹੁੰਦੀ ਹੈ। ਇਸ ਦੁਨੀਆ ਵਿੱਚ ਹਰ ਇੱਕ ਇਨਸਾਨ ਕੋਲ ਸਬਰ ਨਹੀਂ ਹੁੰਦਾ। ਜਿਸ ਇਨਸਾਨ ਕੋਲ ਸਬਰ ਹੁੰਦਾ ਹੈ, ਉਹ ਇਨਸਾਨ 'ਤੇ ਹੀ ਰੱਬ ਦੀ ਮਿਹਰ ਹੁੰਦੀ ਹੈ ਅਤੇ ਉਸ ਇਨਸਾਨ ਨੂੰ ਰੱਬ ਤੋਂ ਸਭ ਕੁਝ ਮਿਲ ਜਾਂਦਾ ਹੈ। ਇਸ ਲਈ ਉਹ ਇਨਸਾਨ ਬਹੁਤ ਹੀ ਕਰਮਾਂ ਵਾਲਾ ਹੁੰਦਾ ਹੈ ਜਿਸ ਇਨਸਾਨ 'ਤੇ ਰੱਬ ਦੀ ਮਿਹਰ ਹੁੰਦੀ ਹੈ। ਇਸ ਤਰ੍ਹਾਂ ਉਹ ਵੀ ਰੱਬ ਉਸ ਇਨਸਾਨ ਦੀਆਂ ਝੋਲੀਆਂ ਭਰ ਦਿੰਦਾ ਹੈ।
ਇੱਕ ਵਾਰ ਇੱਕ ਚਿੜੀ ਨੇ ਮਧੂਮੱਖੀ ਨੂੰ ਪੁੱਛਿਆ, "ਤੂੰ ਇੰਨੀ ਮਿਹਨਤ ਨਾਲ ਸ਼ਹਿਦ ਬਣਾਉਂਦੀ ਹੈਂ ਤੇ ਇਨਸਾਨ ਤੇਰੇ ਕੋਲੋਂ ਇਹ ਖੋਹ ਕੇ ਲੈ ਜਾਂਦਾ ਹੈ, ਤੈਨੂੰ ਬੁਰਾ ਨਹੀਂ ਲੱਗਦਾ?" ਮਧੂਮੱਖੀ ਨੇ ਜਵਾਬ ਦਿੱਤਾ, "ਬਿਲਕੁਲ ਨਹੀਂ, ਕਿਉਂਕਿ ਇਨਸਾਨ ਮੇਰੇ ਕੋਲੋਂ ਸਿਰਫ਼ ਸ਼ਹਿਦ ਖੋਹ ਸਕਦਾ ਹੈ, ਸ਼ਹਿਦ ਬਣਾਉਣ ਦਾ ਗੁਣ ਨਹੀਂ। ਸ਼ਹਿਦ ਬਣਾਉਣ ਦਾ ਗੁਣ ਤਾਂ ਮਧੂਮੱਖੀ ਨੂੰ ਪਰਮਾਤਮਾ ਵੱਲੋਂ ਮਿਲਿਆ ਹੁੰਦਾ ਹੈ। ਪਰਮਾਤਮਾ ਵੱਲੋਂ ਤਾਂ ਹਰ ਇੱਕ ਜਾਨਵਰ ਅਤੇ ਹਰ ਇੱਕ ਇਨਸਾਨ ਨੂੰ ਮਿਲੇ ਹੁੰਦੇ ਹਨ। ਹਰ ਇੱਕ ਜਾਨਵਰ ਆਪੋ ਆਪਣੀ ਕਲਾ ਜ਼ਰੂਰ ਦਿਖਾਉਂਦਾ ਹੈ। ਆਪੋ ਆਪਣੀ ਕਲਾ ਦਿਖਾਉਣ ਦਾ ਹੁਨਰ ਹਰ ਇੱਕ 'ਚ ਹੁੰਦਾ ਹੈ।